ਜੇ ਕੋਈ ਬੰਦਾ ਨਸ਼ਾ ਕਰਦਾ, ਸਾਨੂੰ ਦੱਸੋ, ਅਸੀਂ ਉਹਨੂੰ ਦਾਖਲ ਕਰਾ ਦਈਏ। ਜਿਹੜਾ ਵੇਚਦਾ ਉਹ ਉਹ ਵੀ ਮੈਨੂੰ ਦੱਸੋ ਵੀ ਆਹ ਫਲਾਨਾ ਵੇਚਦਾ, ਮੇਰੇ ਕੋਲ ਇੱਕ ਵੀ ਪਰਸੈਂਟ ਉਹਨੂੰ ਮਾਫ ਕਰਨ ਦਾ ਖਾਨਾ ਹੈ ਨਹੀਂ। ਮੈਂ ਕਰ ਦਿੰਦਾ ਆ।
ਨਸ਼ੇ ਦੀ ਰੋਕਥਾਮ ਦੇ ਲਈ ਪਿੰਡ ਰਾਜਪੁਰ ਵਿੱਚ ਹੋਈ ਮੀਟਿੰਗ। ਇਸ ਮੀਟਿੰਗ ਦੌਰਾਨ S H O ਰਣਜੀਤ ਸਿੰਘ ਨੇ ਦੱਸਿਆ ਕੋਈ ਵੀ ਨਸ਼ਾ ਵੇਚਦਾ ਹੈ ਤਾਂ ਉਸ ਦੇ ਸੰਬੰਧੀ ਸਾਨੂੰ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਨਸ਼ਾ ਵੇਚਣ ਵਾਲਿਆਂ ਵਿਰੁੱਧ ਨੱਥ ਪਾਈ ਜਾ ਸਕੇ, ਤਾਂ ਜੋ ਪੰਜਾਬ ਵਿੱਚ ਨਸ਼ਾ ਪੂਰੀ ਤਰ੍ਹਾਂ ਖਤਮ ਹੋ ਸਕੇ। ਪੱਤਰਕਾਰ ਸਾਹਨੀ ਦੀ ਖਾਸ ਰਿਪੋਰਟ।
ਮੈਂ ਤਾਂ ਉਹਨਾਂ ਦਾ ਸੁਨੇਹਾ ਲੈ ਕੇ ਆਇਆ ਵੀ ਜੇ ਕੋਈ ਬੰਦਾ ਨਸ਼ਾ ਕਰਦਾ, ਸਾਨੂੰ ਦੱਸੋ, ਅਸੀਂ ਉਹਨੂੰ ਦਾਖਲ ਕਰਾ ਦਈਏ। ਜਿਹੜਾ ਵੇਚਦਾ ਉਹ ਉਹ ਵੀ ਮੈਨੂੰ ਦੱਸੋ ਵੀ ਆਹ ਫਲਾਨਾ ਵੇਚਦਾ, ਮੇਰੇ ਕੋਲ ਇੱਕ ਵੀ ਪਰਸੈਂਟ ਉਹਨੂੰ ਮਾਫ ਕਰਨ ਦਾ ਖਾਨਾ ਹੈ ਨਹੀਂਗਾ। ਠੀਕ ਹੈ, ਕੋਈ ਬੱਚਾ ਪੜ੍ਹਨਾ ਚਾਹੁੰਦਾ ਆ, ਉਹ ਵੀ ਅਸੀਂ ਪੜ੍ਹਾਵਾਂਗੇ। ਕੋਈ ਨਸ਼ਾ ਛੱਡਣਾ ਚਾਹੁੰਦਾ ਆ, ਅਸੀਂ ਉਹਨੂੰ ਐ- ਦਾਖਲ ਕਰਵਾਵਾਂਗੇ। ਠੀਕ ਹੈ, ਉਹ ਸਾਰਾ ਕੁਝ ਤਾਂ ਹੀ ਸੰਭਵ ਹੋ ਸਕਦਾ ਜੇ ਸਾਡਾ ਸਹਿਯੋਗ ਕਰੋਗੇ। ਇੱਕ ਬੁੜੀਆਂ ਅ, ਮੈਂ ਅਕਸਰ ਦੇਖਦਾ ਤੁਹਾਡੇ ਇਲਾਕੇ 'ਚ, ਪਤਾ ਨਹੀਂ ਇਹ ਰਿਵਾਜ ਆ ਕਿ ਸੋਨਾ ਪਾਇਆ ਹੁੰਦਾ, ਸ਼ਾਮ ਨੂੰ ਸਾਰੀਆਂ ਸੈਰ ਕਰਨ ਤੁਰੀਆਂ ਹੁੰਦੀਆਂ, ਫਿਰ ਉਹ ਜਦੋਂ ਖੋਹ ਕੇ ਲੈ ਜਾਂਦੇ ਆ, ਫਿਰ ਸਾਡੇ ਕੋਲ ਆ ਜਾਂਦੇ ਆ। ਹੁਣ ਸਾਡੇ ਕੋਲ ਕੋਈ ਮਸ਼ੀਨ ਤਾਂ ਹੈ ਨਹੀਂ ਵੀ ਅਸੀਂ ਉੜ ਕੇ ਫੜ ਲਈਏ, ਫਿਰ ਤੁਸੀਂ ਇੱਥੇ ਤੇ ਪੱਤਰਕਾਰਾਂ ਕੋਲ ਚੱਲ ਜਾਂਦੇ ਆ। ਪਲੀਜ਼ ਐਦਾਂ ਆ, ਜੇ ਕੋਈ ਸੋਨਾ ਜੇ ਤੁਸੀਂ ਪਾਉਣ ਦਾ ਸ਼ੌਕ ਹੀ ਰੱਖਦੇ ਆ ਕਿ ਸ਼ਾਮ ਨੂੰ ਪਲੀਜ਼ ਲਾਹ ਦਿਆ ਕਰੋ। ਇੱਕ ਜਿਹੜੀ ਨਵੇਂ ਮੁੰਡੇ ਆ, ਆਪਣੇ ਵਿੱਚੋਂ ਹੀ ਆ, ਮੋਟਰਸਾਈਕਲਾਂ ਦੇ ਨੰਬਰ ਵੱਢੇ ਆ, ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਈ ਜਾਂਦੇ ਆ। ਜਿਹੜਾ ਮੇਰੇ ਕੋਲ ਆ ਗਿਆ ਇਦਾਂ ਦਾ, ਉਹ ਮੈਂ ਛੱਡਣਾ ਨਹੀਂਗਾ, ਭਾਵੇਂ ਜੋ ਮਰਜ਼ੀ ਕਰੋ। ਘੱਟ ਤੋਂ ਘੱਟ ਗੱਡੀ ਵਾਲੇ ਨੂੰ ਲੱਖ ਰੁਪਈਆ ਤੇ ਇਹਨੂੰ ਜਿਹੜਾ ਮੋਟਰਸਾਈਕਲ ਦਾ ਨੰਬਰ ਵੱਢਿਆ ਆ, ਹੋ ਸਕਦਾ ਉਹਨੇ ਕੋਈ ਵਾਰਦਾਤ ਕੀਤੀ ਹੋਵੇ, ਉਹਦੇ 'ਚ ਵੀ ਅੜਿੱਕੇ ਆ ਸਕਦਾ। ਠੀਕ ਹੈ, ਸਾਰਾ ਆਪਾਂ ਪਰਿਵਾਰ ਆ, ਪਰਿਵਾਰ ਦੀ ਤਰ੍ਹਾਂ ਹੀ ਆਪਾਂ ਕੰਮ ਕਰਨਾ ਸਾਰਿਆਂ ਨੇ ਰਲ ਕੇ। ਜੇ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੋਗੇ ਤੇ ਆਪਾਂ ਇੱਥੇ ਭੁਲੱਥ ਚੋਂ ਵੀ ਨਸ਼ਾ ਖਤਮ ਕਰ ਦੇਵਾਂਗੇ।